ਉਹਨੂੰ ਆਵਾਜ਼ ਮਾਰ ਯਾਰ, ਕਿੱਥੇ ਚਲ ਗਿਆ? ਕਿਉਂਕਿ ਜਦੋਂ ਦੂਰ ਚਲ ਗਿਆ ਤਾਂ ਇਹਨੇ ਬੰਦ ਹੋ ਜਾਣਾ। ਜੈ ਨੇ ਜੈਕਟ ਲਾ ਲਈ ਉਹ।
ਗਲਤ ਗੱਲ ਤੇ ਨਹੀਂ ਆਪਾਂ ਕਹੀ ਕੋਈ?
ਕਿਹਨੂੰ?
ਗਲਤ ਗੱਲ ਤੇ ਨਹੀਂ ਕੋਈ ਕਹੀ ਵੀ ਰੌਣਕ ਮੇਲਾ ਵੇਖ ਕੇ ਇੱਥੇ ਤੇ ਫਿਰ ਚੱਲ ਜਾਂਗੇ।
ਹੂੰ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਅਨੰਦਪੁਰ ਸਾਹਿਬ ਹੋਲਾ ਮਹੱਲਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਹੀ ਜਾਹੋ ਜਲਾਲ ਦੇ ਨਾਲ ਸੰਗਤਾਂ ਆਪਣੇ ਮੋਟਰਸਾਈਕਲਾਂ ਦੇ ਉੱਤੇ, ਗੱਡੀਆਂ ਦੇ ਉੱਤੇ, ਟਰਾਲੀਆਂ ਦੇ ਉੱਤੇ ਜਿਹੜੇ ਆ ਉਹ ਨੀਲੇ ਤੇ ਕੇਸਰੀ ਨਿਸ਼ਾਨ ਲਾ ਕੇ ਤੇ ਸੰਗਤਾਂ ਦੇ ਦਰਸ਼ਨ ਕਰਨ ਆਈਆਂ ਗੁਰੂ ਕੀਆਂ ਲਾਡਲੀਆਂ ਫੌਜਾਂ। ਇਹ ਸੰਸਾਰ ਭਾਵੇਂ ਕੁਝ ਵੀ ਕਹੀ ਜਾਵੇ, ਪਰ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਅੱਜ ਵੀ ਅਨੰਦਪੁਰ ਵਾਸੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਸ ਵਿਰਾਸਤ ਨੂੰ ਨਗਾਰੇ, ਧੌਂਸੇ, ਤੀਰ, ਤਲਵਾਰਾਂ, ਨੇਜੇ, ਨਾਗਣੀਆਂ, ਉਹ ਪੂਰਾ ਜੋ ਦਸਵੇਂ ਪਾਤਸ਼ਾਹ ਦਾ ਦਸਵੇਂ ਪਾਤਸ਼ਾਹ ਦੀ ਜੋ ਵਿਰਾਸਤ ਹੈ, ਉਹ ਸਾਂਭ ਕੇ ਬੈਠੇ ਨੇ ਗੁਰੂ ਕੇ ਨਿਹੰਗ। ਨਿਹੰਗ ਨਾਂ ਮਗਰਮੱਛ ਦਾ ਤੇ ਸਿੰਘ ਨਾਂ ਸ਼ੇਰ ਦਾ। ਆ ਆ ਕੀ ਬਣੀ ਆ ਕੁੜੀ? ਵੇਖੋ, ਵੇਖੋ, ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਉਹ ਹੋਲੀ ਦੇ ਰੰਗ ਦੇ ਵਿੱਚ ਇੰਨੇ ਰੰਗੇ ਪਏ ਨੇ ਲੋਕ ਵੀ ਇਹ ਵੀ ਨਹੀਂ ਵੇਂਹਦੇ ਕਿ ਸਾਡਾ ਮੂੰਹ ਦਾ ਹਾਲ ਕੀ ਬਣਿਆ, ਸਾਡੇ ਕੱਪੜਿਆਂ ਦਾ ਹਾਲ ਕੀ ਬਣਿਆ। ਪੂਰਾ ਆਨੰਦ ਲੈ ਰਹੇ ਆ।
ਨਾ ਉਹ ਜਵਾਨ, ਨਾ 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 ਨਾ, ਕੀ ਸੁੱਟ ਕੇ ਰੰਗ ਫਿਰ ਤੈਨੂੰ ਨਹੀਂ ਚੰਗਾ ਲੱਗਦਾ?
ਨਹੀਂ ਚੰਗਾ ਲੱਗਦਾ।
ਚੰਗਾ ਲੱਗਦਾ ਵਾ।
ਹਾਂਜੀ।
ਤੇ ਤੇਰੇ ਕੋਲ ਕਿੱਥੇ ਰੰਗ ਫਿਰ?
ਉਹ ਲੈਣ ਚੱਲੇ ਸੀ ਬਾਬਾ ਜੀ।
ਕਿੰਨੇ ਦਾ ਲੈ ਕੇ ਆਓਗੇ?
ਫਿਰ ਲੈਵਾਂਗੇ ਸੌ ਡੇਢ ਸੌ ਦਾ।
ਤੇ ਇਹ ਚਸ਼ਮਾ ਕਿਉਂ ਲਾਇਆ ਫਿਰ ਤੂੰ?
ਉਹ ਵੈਸੇ ਹੀ ਬਾਬਾ ਜੀ।
ਟੌਰ ਨੂੰ ਲਾਇਆ ਕਿ ਜਾਂ ਅੱਖਾਂ ਦੀ ਸੇਫਟੀ ਨੂੰ ਲਾਇਆ ਵਾ?
ਅੱਖਾਂ ਦੀ ਸੇਫਟੀ ਨੂੰ ਤੇ ਟੌਰ ਨੂੰ ਵੀ ਲਾਇਆ ਵਾ।
ਅੱਛਾ ਅੱਛਾ ਅੱਛਾ, ਮਤਲਬ ਵੀ ਸੋਹਣੇ ਵੀ ਲੱਗੀ ਏ ਤੇ ਜਿਹੜਾ ਵਾ ਰੰਗ ਉਹ ਵੀ ਅੱਖਾਂ ਦੇ ਵਿੱਚ ਨਾ ਪਵੇ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਸੋਹਣੇ। ਤੁਹਾਂ ਨੀ ਲਾਇਆ ਜੀ ਚਸ਼ਮਾ?
ਲਾ ਲਿਆ ਜੀ, ਵਾਧੂ ਲਾਇਆ ਵੇਖੋ।
ਚਸ਼ਮਾ, ਐਨਕ
ਚਸ਼ਮਾ ਤੋਂ ਹੈ ਨਹੀਂ। ਮੈਂ ਲੈ ਸਹੀ ਲੱਗਦਾ ਨੂੰ, ਸਹੀ ਨਹੀਂ ਲੱਗਦਾ।
ਹੈ? ਅੱਛਾ ਅੱਛਾ ਅੱਛਾ। ਹੋ ਕੀ ਹਾਲ ਆ?
ਵਧੀਆ ਬਾਬਾ ਜੀ।
ਕਿੱਥੋਂ ਆਏ ਹੋ?
ਅੰਮ੍ਰਿਤਸਰ।
ਹਾਂ, ਵਾਹ ਜੀ ਵਾਹ।
ਅੰਮ੍ਰਿਤਸਰ ਤੋਂ।
ਤੇ ਤੁਹਾਂ ਨੀ ਟਰਾਲੀ ਆ ਵੱਡੀ ਕੀਤੀ ਜਿੱਦਾਂ ਆਮ ਮੋਗੇ ਮਾਗੇ ਕੰਨੀ ਤੋਂ ਲੈ ਕਰਕੇ ਆਉਂਦੇ ਲੋਕ।
ਨਹੀਂ ਨਹੀਂ, ਵਧੀਆ ਏਦਾਂ। ਨਹੀਂ, ਏਦਾਂ ਵੈਸੇ ਨਾਰਮਲ ਵਧੀਆ ਰਹਿੰਦੀ ਹੈ।
ਚੜ੍ਹਦੀ ਕਲਾ। ਵੇਖੋ ਸਿੱਖਾਂ ਦੇ ਜਾਹੋ ਜਲਾਲ, ਪੂਰਾ ਆਨੰਦ ਲੈ ਰਹੇ ਹੋ।
ਬਾਬਾ ਜੀ, ਹੋਲੇ ਮਹੱਲੇ ਦੀਆਂ ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹੋਲੇ ਮਹੱਲੇ ਦੀਆਂ।
ਏਦਾਂ ਕਰੀਏ ਕਿ ਥੋੜਾ ਬਹੁਤਾ ਨਾ ਗੁਰੂ ਨੂੰ ਸਮਰਪਿਤ ਵੀ ਹੋਈਏ
ਬਿਲਕੁਲ ਜੀ,
ਹਨਾ। ਗੁਰੂ ਸਾਹਿਬ ਕਹਿੰਦੇ ਨੇ ਕਿ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ।
ਬਿਲਕੁਲ ਜੀ, ਬਿਲਕੁਲ।
ਆਪਾਂ ਬੇਈਮਾਨ ਨਾ ਬਣੀਏ। ਜਿਹੜਾ ਹੁੱਕਾ, ਹਜਾਮਤ, ਹਲਾਲ ਤੇ ਹਰਾਮ, ਚਾਰ ਬੱਜਰ ਕੇ ਧਾਨੇ ਸਿੱਖਾਂ ਦੇ ਵਿੱਚ, ਬਾਕੀ ਸਾਰੀ ਮਾਫੀ ਆ, ਪਰ ਆਪਾਂ ਇਸ ਚੀਜ਼ ਤੇ ਕੰਟਰੋਲ ਕਰੀਏ।
ਹਾਂਜੀ। ਆਪਾਂ ਲਾਏ ਸਰ।
ਤੁਹਾਂ ਖੰਡੇ ਬਾਟੇ ਦੀ ਪਾਹੁਲ ਲਈ ਆ,
ਮੈਂ ਪਹਿਲਾਂ ਹੀ ਦਾੜੀ ਕਟਾਉਂਦਾ ਸੀ, ਹੁਣ ਦਾੜੀ ਰੱਖੀ ਆ ਹੌਲੀ ਹੌਲੀ।
ਸਿੱਧਾ ਹੀ ਗੁਰੂ ਦੀ ਫੌਜ ਦੇ ਵਿੱਚ ਭਰਤੀ ਹੋਵੋ।
ਜ਼ਰੂਰ ਜੀ।
ਵਾਅਦਾ ਕਰਦੇ ਹੋ ਕਿ ਅਗਲੀ ਵਾਰੀ ਤੁਸੀਂ ਫੌਜੀ ਬਣ ਕੇ ਆਓਗੇ?
ਆ ਵਾਹਿਗੁਰੂ ਮਿਹਰ ਕਰਨ। ਜ਼ਰੂਰ ਜੀ, ਹੋ ਸਕਦਾ ਕਹਿੰਦੇ ਹੋ ਜੀ।
ਤੁਸੀਂ
ਜ਼ਰੂਰ ਬਾਬਾ ਮਿਹਰ ਕਰੇ।
ਐਰਕਾਂ ਫਿਰ ਹੁਣ ਦਾੜੀ ਨੂੰ,
ਠੀਕ ਹੈ ਜੀ।
ਇਹ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਦਾ ਬਚਨ ਆ ਕਿ ਹਿੰਦੂ ਤੇ ਮੁਸਲਮਾਨ ਕੈਂਚੀ ਤੇ ਪਛਨੇ ਤੋਂ ਬਣਦਾ,
ਹਾਂਜੀ ਹਾਂਜੀ।
ਤੇ ਜੇ ਜੰਮਦੇ ਬੱਚੇ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ ਤੇ ਉਹ ਜਦੋਂ ਵੱਡਾ ਹੋਵੇਗਾ, ਉਹ ਸਿੱਖ ਬਣ ਜਾਏਗਾ।
ਬਿਲਕੁਲ ਜੀ, ਬਿਲਕੁਲ, ਸੱਤ ਵਜੇ।
ਇਸ ਕਰਕੇ ਸਾਰਾ ਸੰਸਾਰ ਸਿੱਖ ਆ। ਸਿੱਖਾਂ ਦੇ ਵਿੱਚੋਂ ਹਿੰਦੂ ਨਿਕਲੇ ਨੇ ਕੈਂਚੀ ਦੇ ਨਾਲ, ਮੁਸਲਮਾਨ ਨਿਕਲੇ ਨੇ ਪਛਨੇ ਦੇ ਨਾਲ, ਬਾਕੀ ਸਾਰਾ ਸੰਸਾਰ ਸਿੱਖ ਹੈ ਤੇ ਸਿੱਖ ਬਣੀਏ, ਹੈ ਕਿ ਨਹੀਂ?
ਬਿਲਕੁਲ ਜੀ।
ਚੜ੍ਹਦੀ ਕਲਾ। ਇਧਰ ਨੂੰ।
ਲਿਆ ਸਹੀ।
ਉਹਨਾਂ ਕਿੱਥੇ ਜਾਣਾ?
ਉਹ ਇੱਧਰ ਨਹੀਂ ਆਣਾ, ਇੱਥੇ ਕਰਨਾ, ਇੱਥੇ ਬਾਅਦ ਚ ਚੱਲਦੇ ਆ।
ਉੱਧਰ ਚੱਲੀ ਬਾਬਾ, ਮੇ ਮੇਨ ਰੋਡ ਵੱਲ ਚੱਲੀਏ। ਆ ਜਾ, ਮੇਨ ਰੋਡ ਬਾਹਰ ਜਾਉਂਦੇ।
ਇਧਰ ਕੀ ਆ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਠੀਕ ਠਾਕ ਸਰ?
ਹਾਂਜੀ ਹਾਂਜੀ, ਆਪਾਂ ਮੁਕਤਸਰ ਸਾਹਿਬ ਤੋਂ।
ਕਿੱਥੋਂ ਆਏ ਡਿਊਟੀ ਤੋਂ ਇੱਥੇ? ਮੁਕਤਸਰ ਸਾਹਿਬ ਤੋਂ ਡਾਇਰੈਕਟ ਭਰਤੀ ਸਬ ਇੰਸਪੈਕਟਰ ਹੈ।
ਹਾਂਜੀ ਹਾਂਜੀ ਬਾਬਾ ਜੀ।
ਬਹੁਤ ਕਿਰਪਾ। ਤੇ ਪਹਿਲੀ ਡਿਊਟੀ ਇੱਥੇ ਲੱਗ ਗਈ ਕਿ ਜਾਂ ਹੋਰ ਵੀ ਕਿਤੇ ਡਿਊਟੀ ਕਰਕੇ ਆਏ?
ਨਹੀਂ ਨਹੀਂ, ਪਿਛਲੇ ਸਾਲ ਵੀ ਕਰਕੇ ਗਏ ਆ।
ਵਾਹ ਜੀ ਵਾਹ, ਧੰਨਵਾਦ ਜੀ।
ਉੱਧਰ ਨੂੰ ਚੱਲੀਏ।
ਹਾਂ, ਇੱਕ ਮਿੰਟ ਭੈਣ ਜੀ, ਕਦੋਂ ਦੇ ਡਿਊਟੀ ਕਰ ਰਹੇ ਹੋ ਇੱਥੇ? ਇੱਥੇ ਡਿਊਟੀ ਕਰਨ ਦੀ ਕੋਈ ਤਕਲੀਫ ਤਾਂ ਨਹੀਂ ਆ ਰਹੀ? ਬਿਲਕੁਲ ਆਨੰਦ ਜੀ ਆ ਨਾ? ਸੰਗਤਾਂ ਮੰਨ ਜਾਂਦੀਆਂ ਨੇ? ਸ਼ੁਕਰ। ਇੱਧਰ ਥੱਲੇ ਲੈ ਗਏ ਹੋਵੇ।
ਹੁਣ ਮੇਲਾ ਇਹੋ ਚੀਜ਼ ਹੁੰਦੀ ਆ।
ਆ ਫੇ ਮੂੰਹ ਕਾਹਦੇ ਬੱਧੇ ਆ?
ਇਹ ਦਾੜੀ ਜਾ ਜਾ।
ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ। ਵੈਸੇ ਤੇ ਇਹ ਸੰਸਾਰ ਦੇ ਰੰਗ ਨੇ, ਰੰਗੇ ਸਭ ਜਿਹੜੇ ਆ ਇਹ ਨਰਾਇਣ ਦੇ ਰੰਗ ਨੇ, ਪਰਮੇਸ਼ਰ ਦੇ ਰੰਗ ਨੇ, ਪਰ ਸੰਸਾਰ ਦੇ ਵਿੱਚ ਅੱਜ ਦੇ ਦਿਨ ਪੂਰੀ ਖੁਸ਼ੀ ਸੰਗਤਾਂ ਮਨਾਉਂਦੀਆਂ ਨੇ। ਤੇ ਜੋ ਗੁਰੂ ਦੀਆਂ ਫੌਜਾਂ, ਲਾਡਲੀਆਂ ਫੌਜਾਂ, ਉਹ ਆਨੰਦ ਆਪਣੇ ਤਰੀਕੇ ਦੇ ਨਾਲ ਮਹੱਲਾ ਕੱਢ ਕੇ ਹੁਣ ਮਹੱਲੇ ਚੜ੍ਹਨਾ ਫੌਜਾਂ ਨੇ।
ਬੁੱਢਿਆਂ ਦੀ ਬੁੱਢਿਆਂ ਦੀ ਇਹ ਇੱਕ ਵਧੀਆ ਤੇਰੇ ਤੇ ਨਹੀਂ ਆਉਂਦੀ ਤੇ ਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੜਾ ਫੜ ਕੇ ਰੱਖ, ਦੋ ਹੱਥਾਂ ਨਾਲ ਫੜ, ਦੋ ਹੱਥਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਪੂਰੇ ਆਨੰਦ ਲੈ ਰਹੇ ਆ। ਵਾਹ ਜੀ ਵਾਹ, ਵਾਹ ਜੀ। ਉਹ ਚੜ੍ਹਦੀ ਕਲਾ ਪਾਤਸ਼ਾਹ। ਅਨੰਦਪੁਰ ਸਾਹਿਬ ਦੇ ਵਿੱਚ ਇਸ ਟਾਈਮ ਤੇ ਪੂਰਾ ਖੁਸ਼ੀ ਦਾ ਮਾਹੌਲ ਆ। ਹਰ ਇੱਕ ਸਿੱਖ ਆਪਣੇ ਆਪਣੇ ਤਰੀਕੇ ਦੇ ਨਾਲ ਖੁਸ਼ੀਆਂ ਮਾਣ ਰਿਹਾ। ਵਾਹ ਜੀ ਵਾਹ, ਵਾਹ ਜੀ ਵਾਹ। ਕਿੰਨਾ ਕੁ ਆਨੰਦ ਲੈ ਰਹੇ ਹੋ ਸਿੰਘੋ?
ਬਹੁਤ ਬਹੁਤ ਆਨੰਦ ਆਉਂਦਾ, ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ।
ਹੈਂ, ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ। ਵਾਹ ਜੀ ਵਾਹ, ਵਾਹ ਜੀ ਵਾਹ।
ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ,
ਰਵੇ ਗੁਰੂ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬੇਨਤੀ ਇਹ ਆ ਕਿ ਆ ਵੀ ਰੱਖਣੀਆਂ ਨੇ ਆਪਾਂ, ਚੰਗਾ?
ਹਾਂਜੀ ਹਾਂਜੀ। ਆ ਵੀ ਆਉਣਗੀਆਂ, ਆ ਵੀ ਆਉਂਦੀਆਂ ਆਉਂਦੀਆਂ ਵਾ।
ਆਹੋ, ਦਾੜੀ ਕੇਸ ਰੱਖੀਏ ਤੇ ਗੁਰੂ ਨੂੰ ਸਮਰਪਿਤ ਹੋਈਏ, ਠੀਕ ਹੈ?
ਹਾਂਜੀ ਹਾਂਜੀ।
ਪੂਰਾ ਆਨੰਦ ਲਈਏ ਜੀਵਨ ਦਾ, ਠੀਕ ਆ? ਉਹ ਰੁਕ ਜਾਓ ਜਵਾਨੋ, ਇੱਕ ਮਿੰਟ ਰੁਕ ਜਾਓ ਓਏ। ਇਹ ਜਵਾਨਾਂ ਨੇ ਨਾ ਹੁਣ ਆਪਣੇ ਨਾਲ ਇੱਕ ਵਾਅਦਾ ਕੀਤਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਬਤ ਸੂਰਤ ਹੋਣਗੇ ਸਿੰਘ, ਤੇ ਅਗਲੀ ਵਾਰੀ ਜਦੋਂ ਇਹਨਾਂ ਨੇ ਆਣ ਕੇ ਹੋਲੀ ਮਨਾਉਣੀ ਆ ਨਾ, ਹੋਲਾ ਮਹੱਲਾ ਮਨਾਉਣਾ, ਉਹਦੇ ਇਹਨਾਂ ਦੇ ਦਾੜੇ ਦੇ ਵਿੱਚ ਰੰਗ ਫਸਿਆ ਹੋਵੇ ਤੇ ਫਿਰ ਕਿੱਡੇ ਸੋਹਣੇ ਲੱਗਣ
ਦਾੜੇ ਵੱਡੇ ਹੋ ਗਏ। ਬਹੁਤ ਬਹੁਤ
ਹੈ। ਇਸ ਕਰਕੇ ਚੜ੍ਹਦੀ ਕਲਾ, ਗੁਰੂ ਸਾਹਿਬ ਤੁਹਾਨੂੰ ਖੁਸ਼ੀਆਂ ਦੇਵੇ।
ਹਾਂਜੀ। ਸੱਤ ਵਜੇ।
ਇੱਥੇ ਇੱਕ ਵੀਰ ਵਾਜਾ ਮਾਰਨ ਡਿਆ ਸੀ,
ਬਾਜਾ ਨਾਲ
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਪੁੱਛੇ ਨਾ ਜੀ, ਆਨੰਦ ਹੈ ਜੀ।
ਹੈਂ, ਪੂਰਾ ਆਨੰਦ ਆ ਰਿਹਾ ਨਾ? ਤੇ ਆਨੰਦ ਆਪਾਂ ਹੋਰ ਵੀ ਲਈਏ ਥੋੜਾ ਜਿਹਾ, ਇੱਥੇ ਵੀ ਕਿਰਪਾ ਕਰੀਏ।
ਇਹ ਸਿਰ ਪੱਕ ਗਿਆ ਜੀ, ਉਹਦੇ ਕੋਲ ਹੈਗਾ ਸੀਗਾ ਜੀ ਥੋੜਾ, ਉਹ ਸਿਰ ਪੱਕਣ ਕਰਕੇ ਕਟਾਉਣਾ ਪੈ ਗਿਆ।
ਅੱਛਾ ਅੱਛਾ, ਚਲੋ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ, ਹੈ ਕਿ ਨਹੀਂ? ਚੜ੍ਹਦੀ ਕਲਾ। ਪੂਰਾ ਆਨੰਦ ਲੈ ਰਹੇ ਹੋ? ਪੂਰਾ ਆਨੰਦ ਬਣਿਆ ਪਿਆ।
ਹਾਂਜੀ, ਸਾਲ ਚ ਪੂਰਾ ਐਨ ਆਨੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਜਿਹੜਾ ਮੇਰਾ ਭਰਾ ਦਰਸ਼ਨ ਕਰ ਰਿਹਾ ਨਾ ਹੋਲੇ ਮਹੱਲੇ ਦੇ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਾਂ ਕਦੀ ਸ਼ੇਅਰ ਵੱਲੋਂ ਕਿਹਾ ਨਹੀਂਗਾ। ਸੰਗਤਾਂ ਨੂੰ ਪੂਰੇ ਵਰਲਡ ਦੇ ਵਿੱਚ ਹੋਲੇ ਮਹੱਲੇ ਦਾ ਜਿਹੜਾ ਜਾਹੋ ਜਲਾਲ ਉਹ ਵੇਖਣ ਨੂੰ ਮਿਲ ਜੇ। ਹਾਂ ਬਈ ਸਿੰਘੋ, ਚੜ੍ਹਦੀ ਕਲਾ, ਪੂਰਾ ਆਨੰਦ ਲੈ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ। ਤੇ ਐਦਾਂ ਭਾਵੇਂ ਲਾ ਦੋ ਜ਼ਿਆਦਾ,
ਇਹ ਥੋੜੀ ਗੱਲ ਨਿਆਣੇ ਵਾਲੀ ਗੱਲ ਥੋੜੀ
ਜਿੱਦਾਂ ਜਿੱਦਾਂ ਜਿੱਦਾਂ
ਏਦਾਂ।
ਤੁਹਾ। ਲਓ ਜੀ, ਆ ਸਿੰਘਾਂ ਨੇ ਨਾ ਬਥੇਰਾ ਵੱਜਦੇ ਆ, ਪਰ ਇਹ ਵੀਰ ਨੇ ਰੰਗ ਪਾ ਹੀ ਦਿੱਤਾ ਵਾ। ਚਲੋ ਕੋਈ ਗੱਲ ਨਹੀਂ, ਵੈਸੇ ਤੇ ਰੰਗ ਲਾਲ ਲੱਗਣਾ ਚਾਹੀਦਾ।
ਠੀਕ ਹੈ ਜੀ।
ਲਾਲ ਗੁਰਬਾਣੀ ਦਾ ਰੰਗ, ਨਾਮ ਦਾ ਰੰਗ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਇਹਨੇ ਤਾਂ ਸਾਡੇ ਕੱਪੜੇ ਵੀ ਮੈਲੇ ਕਰ ਦੇਣੇ ਇਹ ਰੰਗ ਨੇ ਤੇ, ਹਨਾ। ਠੀਕ ਆ, ਖੁਸ਼ੀ ਕਰਨ ਵਾਸਤੇ ਚੰਗੀ ਗੱਲ ਆ, ਪਰ ਰੰਗ ਲਾਲ ਦੀ ਭਾਲ ਕਰੀਏ ਆਪਾਂ। ਚੜ੍ਹਦੀ ਕਲਾ। ਕਿੱਦਾਂ ਜਵਾਨੋ?
ਆਜੋ ਗੋਸਲਾ ਵਾਲਿਓ, ਗੋਸਲਾ ਵਾਲਿਓ, ਆਜੋ।
ਉਹ ਤੁਹਾਡਾ ਭਲਾ ਹੋ ਜੇ ਤੁਹਾਡਾ।
ਅਟਾਰੀ ਤੋਂ ਆਏ ਜੇ। ਬਸ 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 ਬਸ।
ਜਾਣਦੇ ਗੁੱਸੇ ਨੂੰ ਨਾ ਨਾ। ਹਾਂ ਹਾਂ, ਇਹਨਾਂ ਦੇ ਪਾ। ਪਤਾ ਲੱਗਾ ਨਾ ਵੀ ਉਹ ਅਨੰਦਪੁਰ ਸਾਹਿਬ ਆਏ ਹੋ। ਲਓ ਜੀ, ਪੂਰਾ ਨਿਹਾਲ ਕਰਤਾ।
ਅੱਜ ਨਿਹਾਲ ਹੋ ਗਿਆ ਹੁਣ ਤਾਂ ਕੋਈ ਗੱਲ
ਹੁਣ ਤੁਹਾਡਾ ਡਰ ਮੁੱਕ ਗਿਆ।
ਸਾਡਾ ਨਹੀਂ ਡਰ ਮੁੱਕਿਆ, ਹੁਣ ਡਰ ਰਹਿ ਗਿਆ ਨਾ- ਨਾਨਕ ਸਰੀਆਂ ਨੂੰ,
ਉਹਦਾ ਤੁਹਾਨੂੰ ਡਰ ਰਹਿਣਾ ਵੀ ਸਾਡੇ ਤੇ ਕੋਈ ਉਹਦਾ ਤੁਹਾਨੂੰ ਡਰ ਰਹਿਣਾ ਵੀ ਸਾਡੇ ਤੇ ਕੋਈ ਰੰਗ ਨਾ ਪਾ ਦੇ।
ਨਾਨਕ ਦੜੀਏ ਹੋਏ।
ਇਹਨਾਂ ਨੂੰ ਡਰ ਰਹਿ ਗਿਆ।
ਹੁਣ ਵੇਖੋ, ਇੱਧਰ ਵੇਖੋ, ਇਹਨੇ ਪਹਿਲਾਂ ਹੀ ਬੁੱਕਲ ਉਹ ਪਰਨੇ ਦੀ ਮਾਰੀ ਆ। ਚਲੋ, ਬਹੁਤ ਆਨੰਦ ਬਣ ਗਿਆ ਜੀ। ਹੁਣ ਤੁਸੀਂ ਲਾਲ ਰੰਗ ਪਾਓਗੇ, ਮੈਨੂੰ ਲੱਗਦਾ ਵੀ ਤੁਸੀਂ ਕੁਛ ਨਾ ਕੁਛ ਕਰਨਾ ਤਾਂ ਕਰ ਲਓ ਭਰਾਵਾ, ਅਸੀਂ ਆਪੇ ਹੁਣ ਤੁਹਾਡੇ ਅੱਗੇ ਹੁਣ ਨਾਨਕਸਰੀ ਬਣ ਗਏ ਅਸੀਂ।
ਵਾਨੀਆਂ ਨੇ ਪਰਵਾਹ ਗਈ।
ਆ ਬੰਦਾ ਬਹੁਤ।
ਪੂਰਾ ਜਾਹੋ ਜਲਾਲ, ਗੁਰੂ ਕੀਆਂ ਫੌਜਾਂ, ਗੁਰੂ ਕੀ ਸੰਗਤ।
ਬੜੀ ਢੱਕ ਢੱਕ ਰੱਖਣ ਡਿਆ।
ਕਿੱਥੋਂ ਆਈ ਆ ਭੈਣ? ਹੈਂ, ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਕਿੰਨਾ ਕੁ ਆਨੰਦ ਆ ਰਿਹਾ ਹੋਲੇ ਮਹੱਲੇ ਦੇ ਵਿੱਚ?
ਬਹੁਤ ਜ਼ਿਆਦਾ ਬਾਬਾ ਜੀ।
ਚਲੋ ਚੜ੍ਹਦੀ ਕਲਾ। ਓਏ ਨਾ, ਓਏ ਨਾ, ਨਾ, ਨਾ।
ਡਿਊਟੀ ਕਰਦੇ ਕੋਲ।
ਆਹੋ, ਪੰਜਾਬ ਪੁਲਿਸ ਨੇ ਐਰਕਾ ਕਾਫੀ ਜਿਹੜਾ ਕੰਟਰੋਲ ਕੀਤਾ ਵਾ।
ਮੰਗੇ ਫੇਰ ਮਾਰ ਗਿਆ ਕੋਈ।